ਹਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਪੰਜਵੀਂ ਜਮਾਤ ਦੇ ਚਾਰ ਪੁਆਇੰਟ ਦੋ ਅਭਿਆਸ ਦੇ ਚਾਰ ਨੰਬਰ ਸਵਾਲ ਦੇ ਉੱਤੇ ਆ ਗਏ ਬੇਟਾ, ਤਾਂ ਧਿਆਨ ਦੇ ਨਾਲ ਦੇਖੋ। ਹੁਣ ਆਪਾਂ ਬੇਟਾ ਇਹਦਾ ਸਵਾਲ ਨੰਬਰ ਪੰਜ ਕਰਦੇ ਆਂ। ਸਵਾਲ ਨੰਬਰ ਪੰਜ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਅਰਜਨ ਪੰਜਵੀਂ ਜਮਾਤ ਵਿੱਚ ਪੜ੍ਹਦਾ ਹੈ, ਉਹ ਆਪਣਾ ਦਿਨ ਹੇਠਾਂ ਦਿੱਤੇ ਅਨੁਸਾਰ ਪੂਰਾ ਕਰਦਾ। ਪੂਰੇ ਦਿਨ ਦਾ ਇੱਕ ਚੌਥਾਈ ਸਮਾਂ ਸਕੂਲ ਵਿੱਚ, ਠੀਕ ਹੈ। ਤਾਂ ਇੱਕ ਦਿਨ ਦੇ ਵਿੱਚ ਕਿੰਨੇ ਘੰਟੇ ਹੁੰਦੇ ਆ ਬੇਟਾ? ਚੌਵੀ, ਠੀਕ ਹੈ। ਤਾਂ ਚੌਵੀ ਦਾ ਇੱਕ ਚੌਥਾਈ, ਚੌਵੀ ਗੁਣਾ ਇੱਕ ਚੌਥਾਈ ਦਾ ਮਤਲਬ ਇੱਕ ਬਟਾ ਚਾਰ ਹਿੱਸਾ ਸਕੂਲੇ ਕੱਟਦਾ, ਚਾਰ ਛੀਕਾ ਚੌਵੀ, ਆ ਬਟਾ ਇੱਕ ਕਰਨਾ ਕਰ ਲਓ, ਨਹੀਂ ਕਰਨਾ ਇਹ ਬਣ ਗਿਆ ਛੇ ਬਟਾ ਇੱਕ ਬਰਾਬਰ ਛੇ ਘੰਟੇ। ਸਕੂਲ ਦੇ ਵਿੱਚ ਕਿੰਨਾ ਟਾਈਮ ਕੱਟਦਾ ਉਹ? ਛੇ ਘੰਟੇ, ਠੀਕ ਹੈ ਬੇਟਾ। ਅੱਗੇ ਕਹਿੰਦਾ ਪੂਰੇ ਦਿਨ ਦਾ ਇੱਕ ਤਿਹਾਈ ਸਮਾਂ ਸੌਣ ਦੇ ਵਿੱਚ, ਤਾਂ ਇੱਕ ਤਿਹਾਈ ਕੀ ਹੈ? ਚੌਵੀ ਗੁਣਾ ਇੱਕ ਬਟਾ ਤਿੰਨ, ਤਿੰਨ ਅੱਠ ਚੌਵੀ, ਇਹਦਾ ਮਤਲਬ ਅੱਠ ਘੰਟੇ, ਅੱਠ ਘੰਟੇ ਉਹ ਸੌਣ ਦੇ ਵਿੱਚ ਕੱਢ ਦਿੰਦਾ। ਪੂਰੇ ਦਿਨ ਦਾ ਇੱਕ ਬਟਾ ਬਾਰਾਂ ਹਿੱਸਾ ਟੀਵੀ ਦੇਖਣ ਦੇ ਲਈ, ਤਾਂ ਇਹ ਕਿਵੇਂ ਕੱਢਾਂਗੇ? ਚੌਵੀ ਗੁਣਾ ਇੱਕ ਬਟਾ ਬਾਰਾਂ, ਬਾਰਾਂ ਦੂਣਾ ਚੌਵੀ, ਦੋ ਏਕਮ ਦੋ, ਦੋ ਘੰਟੇ ਟੀਵੀ ਦੇ ਲਈ ਕੱਢਦਾ ਉਹ, ਠੀਕ ਹੈ। ਪੂਰੇ ਦਿਨ ਦਾ ਬਾਰ੍ਹਵਾਂ ਹਿੱਸਾ ਖੇਡਣ ਦੇ ਲਈ, ਤਾਂ ਇਹ ਕਿਵੇਂ ਕੱਢਾਂਗੇ? ਚੌਵੀ ਗੁਣਾ ਇੱਕ ਬਟਾ ਬਾਰਾਂ, ਬਾਰਾਂ ਏਕਮ ਬਾਰਾਂ, ਬਾਰਾਂ ਦੂਣਾ ਚੌਵੀ, ਦੋ ਘੰਟੇ ਉਹ ਖੇਡਦਾ ਆ ਪੁੱਤ, ਠੀਕ ਹੈ। ਅੱਗੇ ਪੂਰੇ ਦਿਨ ਦਾ ਅੱਠਵਾਂ ਹਿੱਸਾ ਘਰ ਪੜ੍ਹਾਈ ਕਰਨ ਲਈ ਲਾਉਂਦਾ ਆ। ਅੱਠਵਾਂ ਹਿੱਸਾ ਮਤਲਬ ਚੌਵੀ ਗੁਣਾ ਇੱਕ ਬਟਾ ਅੱਠ, ਅੱਠੂ ਤਿਆਂ ਚੌਵੀ, ਤਾਂ ਤਿੰਨ ਘੰਟੇ ਪੜ੍ਹਾਈ ਕਰਨ ਲਈ ਕਿੰਨਾ ਸਮਾਂ ਲਾਉਂਦਾ? ਤਿੰਨ ਘੰਟੇ। ਅੱਗੇ ਕਹਿੰਦਾ ਪਿਆ ਦਾਦਾ ਦਾਦੀ ਨਾਲ ਪੂਰੇ ਦਿਨ ਦਾ ਅੱਠਵਾਂ ਹਿੱਸਾ ਬਤੀਤ ਕਰਦਾ ਹੈ, ਤਾਂ ਚੌਵੀ ਗੁਣਾ ਇੱਕ ਬਟਾ ਅੱਠ, ਅੱਠਵਾਂ ਹਿੱਸਾ ਕੀ ਹੈ? ਇੱਕ ਬਟਾ ਅੱਠ, ਚੌਵੀ ਦਾ ਇੱਕ ਬਟਾ ਅੱਠ, ਦਾ ਲੱਗ ਗਿਆ ਨਾ, ਦਾ ਮਤਲਬ ਗੁਣਾ, ਅੱਠੂ ਤਿਆਂ ਚੌਵੀ, ਤਿੰਨ ਘੰਟੇ, ਠੀਕ ਆ। ਹੁਣ ਬੇਟਾ ਆਪਾਂ ਸਵਾਲ ਕੱਢ ਲਿਆ। ਅਰਜਨ ਹਰ ਰੋਜ਼ ਸਕੂਲ ਵਿੱਚ ਕਿੰਨਾ ਸਮਾਂ ਰਹਿੰਦਾ? ਆ ਆਪਾਂ ਉੱਪਰ ਕੱਢਿਆ ਸੀ ਛੇ ਘੰਟੇ। ਕਿੰਨਾ ਸਮਾਂ ਰਹਿੰਦਾ? ਛੇ ਘੰਟੇ, ਠੀਕ ਆ। ਅਰਜਨ ਹਰ ਰੋਜ਼ ਕਿੰਨੇ ਸਮਾਂ ਸੌਂਦਾ ਆ? ਆਪਾਂ ਤਿਹਾਈ ਸਮਾਂ, ਇੱਕ ਤਿਹਾਈ ਸੌਣ ਦੇ ਵਿੱਚ ਸੀ ਆਪਾਂ ਕੱਢਿਆ ਸੀ, ਤਾਂ ਕਿੰਨਾ ਸਮਾਂ ਸੌਂਦਾ? ਅੱਠ ਘੰਟੇ। ਅਰਜਨ ਕਿੰਨਾ ਸਮਾਂ ਟੀਵੀ ਦੇਖਦਾ ਆ? ਪੂਰੇ ਦਿਨ ਦਾ ਬਾਰ੍ਹਵਾਂ ਹਿੱਸਾ ਟੀਵੀ ਦੇਖਦਾ ਸੀਗਾ, ਠੀਕ ਹੈ, ਆਪਾਂ ਕੱਢਿਆ ਸੀਗਾ, ਤਾਂ ਕਿੰਨਾ ਸਮਾਂ ਟੀਵੀ ਦੇਖਦਾ? ਦੋ ਘੰਟੇ। ਅੱਗੇ ਕਹਿੰਦਾ ਪਿਆ ਪੂਰੇ ਦਿਨ ਦਾ ਬਾਰ੍ਹਵਾਂ ਹਿੱਸਾ ਖੇਡਣ ਲਈ ਖੇਡ ਕਿੰਨੇ ਘੰਟੇ ਖੇਡਣ ਲਈ ਲਗਾਉਂਦਾ? ਦੋ ਘੰਟੇ। ਆ ਆਪਾਂ ਉੱਤੇ ਕੱਢਿਆ ਸੀ ਦੋ ਘੰਟੇ ਖੇਡਣ ਲਈ। ਅਰਜੁਨ ਕਿੰਨੇ ਘੰਟੇ ਪੜ੍ਹਦਾ ਹੈ? ਅੱਠਵਾਂ ਹਿੱਸਾ ਪੜ੍ਹਾਈ ਕਰਨ ਲਈ ਤਿੰਨ ਘੰਟੇ ਕੱਢਿਆ ਸੀ। ਤੇ ਦਾਦਾ ਦਾਦੀ ਨਾਲ ਕਿੰਨਾ ਸਮਾਂ ਬਤੀਤ ਕਰਦਾ ਹੈ ਬੇਟਾ? ਆ ਆਪਾਂ ਕੱਢਿਆ ਸੀ ਤਿੰਨ ਘੰਟੇ।
ਠੀਕ ਹੈ ਬੇਟਾ, ਇਹਦੇ ਨਾਲ ਹੀ ਬੇਟਾ ਇਹ ਜਿਹੜਾ ਸਵਾਲ ਸੀ, ਇਹ ਨੰਬਰੀ ਵੀ ਕੰਪਲੀਟ ਹੋ ਗਈ, ਇਹ ਸਵਾਲ ਵੀ ਕੰਪਲੀਟ ਹੋ ਗਿਆ। ਅਗਲੀ ਅਭਿਆਸ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।